ਸੁਪਨਾ ਸੀਗਾ ਸਿਆਸਤ ਚ ਆਉਣ ਦਾ?
ਕਦੇ ਵੀ ਨਹੀਂ ਸੀ। ਮੈਂ ਤਾਂ ਮਾਨ ਸਾਹਿਬ ਨੂੰ ਕਹਿੰਦਾ ਸੀ ਮੈਂ ਲੜਨਾ ਨਹੀਂ।
ਹੂੰ।
ਉਹ ਕਹਿੰਦੇ ਨਹੀਂ, ਤੈਨੂੰ ਤੈਨੂੰ ਲੜਨਾ ਹੀ ਪੈਣਾ। ਮੈਂ ਕਿਹਾ ਵੀ ਮੈਂ ਬਿਜ਼ੀ ਹਾਂ, ਵੀ ਬਹੁਤ ਫਿਲਮਾਂ ਨੇ ਮੇਰੇ ਕੋਲੇ। ਅਤੇ ਉਹ ਕਹਿੰਦੇ ਵੀ ਤੈਨੂੰ ਬਿਜ਼ੀ ਕੀਤਾ ਕਿਹਨੇ? ਲੋਕਾਂ ਨੇ ਕੀਤਾ ਨਾ, ਲੋਕ ਤੈਨੂੰ ਪਿਆਰ ਕਰਦੇ ਨੇ, ਤੂੰ ਹੁਣ ਲੋਕਾਂ ਲਈ ਵੀ ਕੁਛ ਕਰ।
ਜੀ। ਹੂੰ। ਸੁਪਨਾ ਸੀਗਾ ਸਿਆਸਤ ਚ ਆਉਣ ਦਾ?
ਕਦੇ ਵੀ ਨਹੀਂ ਸੀ।
ਫੇਰ ਇਹ ਕਿਵੇਂ ਬਣਿਆ?
ਧੱਕਾ ਹੀ ਹੋਇਆ ਬਸ, ਧੱਕੇ ਨਾਲ ਹੀ ਆਇਆ ਬਸ। ਇਹ ਸਮਝ ਲਓ ਵੀ ਮੈਂ ਤਾਂ ਮਾਨ ਸਾਹਿਬ ਨੂੰ ਕਹਿੰਦਾ ਸੀ ਮੈਂ ਲੜਨਾ ਨਹੀਂ।
ਹੂੰ।
ਉਹ ਕਹਿੰਦੇ ਨਹੀਂ, ਤੈਨੂੰ ਤੈਨੂੰ ਲੜਨਾ ਹੀ ਪੈਣਾ। ਮੈਂ ਕਿਹਾ ਵੀ ਮੈਂ ਬਿਜ਼ੀ ਹਾਂ, ਵੀ ਬਹੁਤ ਫਿਲਮਾਂ ਨੇ ਮੇਰੇ ਕੋਲੇ।
ਹੂੰ।
ਅਤੇ ਉਹ ਕਹਿੰਦੇ ਵੀ ਤੈਨੂੰ ਬਿਜ਼ੀ ਕੀਤਾ ਕਿਹਨੇ? ਲੋਕਾਂ ਨੇ ਕੀਤਾ ਨਾ, ਲੋਕ ਤੈਨੂੰ ਪਿਆਰ ਕਰਦੇ ਨੇ, ਤੂੰ ਹੁਣ ਲੋਕਾਂ ਲਈ ਵੀ ਕੁਛ ਕਰ।
ਜੀ। ਹੂੰ। ਬਿਲਕੁਲ।
ਬਸ ਫਿਰ ਮੈਂ ਕਿਹਾ ਚਲੋ।
ਗਿੱਪੀ ਗਰੇਵਾਲ ਹੋਰੀ, ਗੁਰਪ੍ਰੀਤ ਘੁੱਗੀ ਹੋਰੀ ਤੁਹਾਡੇ ਬਾਰੇ ਹਮੇਸ਼ਾ ਇੱਕ ਗੱਲ ਕਹਿੰਦੇ ਨੇ, ਕਹਿੰਦੇ ਕਲਮ ਕਰ ਕਰਮਜੀਤ ਅਨਮੋਲ ਉਹ ਹੀਰਾ ਹੈ ਜਿਹੜਾ ਕਿ ਫਰੀਦਕੋਟ ਨੂੰ ਜੇਕਰ ਉਹਨਾਂ ਨੇ ਐਮਪੀ, ਉਹਨਾਂ ਨੂੰ ਲੋਕਾਂ ਨੇ ਐਮਪੀ ਬਣਾਤਾ ਨਾ, ਤਾਂ ਫਰੀਦਕੋਟ ਦੀ ਨੁਹਾਰ ਬਦਲ ਦੇਣਗੇ। ਹੀਰੇ ਬੰਦਿਆਂ 'ਚ ਤੁਹਾਡੀ ਗਿਣਤੀ ਕੀਤੀ ਜਾਂਦੀ।
ਬਿਲਕੁਲ ਜੀ, ਮੈਂ ਮਤਲਬ ਵੀ ਹੀਰਾ ਤਾਂ ਮੈਂ ਆਪਣੇ ਆਪ ਨੂੰ ਨਹੀਂ ਕਹਿ ਸਕਦਾ, ਪਰ ਮੈਂ ਮਿਹਨਤ ਜ਼ਰੂਰ ਕਰੂੰਗਾ ਵੀ ਜਿੰਨਾ ਵੀ ਹੋ ਸਕਿਆ ਫਰੀਦਕੋਟ ਦੇ ਲਈ ਵੱਧ ਤੋਂ ਵੱਧ ਕੰਮ ਕਰਾਂਗਾ।
ਹੂੰ। ਹੂੰ। ਬਿਲਕੁਲ। ਤਾਂ ਫਿਰ ਇਹ ਬਿਜ਼ੀ ਸ਼ਡਿਊਲ ਨੂੰ ਮੈਨੇਜ ਕਿਵੇਂ ਕਰਦੇ ਹੋ?
ਹੋ ਜੂਗਾ ਜੀ।
ਕਿਵੇਂ?
ਦੇਖੋ, ਪਹਿਲਾਂ ਮੈਂ ਹਰ ਇੱਕ ਫਿਲਮ ਦੇ ਵਿੱਚ ਸੀਗਾ ਔਰ ਬਾਰਾਂ ਮਹੀਨੇ ਤੀਹ ਦਿਨ ਬਿਜ਼ੀ ਸੀਗਾ।
ਹੂੰ।
ਹੁਣ ਉਹ ਕੰਮ ਉੱਧਰੋਂ ਅੱਧਾ ਕਰ ਲਾਂਗੇ, ਇੱਧਰ ਜ਼ਿਆਦਾ ਕਰਾਂਗੇ।
ਬਿਲਕੁਲ। ਫੈਮਿਲੀ ਨੂੰ ਫਿਰ ਇਸ ਰੁਝੇਵੇਂ ਭਰੀ ਜ਼ਿੰਦਗੀ 'ਚ ਟਾਈਮ ਕਿਵੇਂ ਮਿਲਦਾ?
ਮਿਲ ਜਾਂਦਾ ਜੀ, ਟਾਈਮ ਕੱਢਣ ਵਾਲਾ ਚਾਹੀਦਾ।
ਕਿਵੇਂ?
ਅਤੇ ਜਦੋਂ ਵੀ ਫਰੀ ਟਾਈਮ ਹੁੰਦਾ ਮੈਂ ਫੈਮਿਲੀ ਨਾਲ ਹੀ ਹੁੰਦਾ, ਮੈਂ ਕਿਤੇ ਇੱਧਰ ਉੱਧਰ ਨਹੀਂ ਹੁੰਦਾ ਵੀ ਕੋਈ ਘੁੰਮਣ ਚਲਾ ਗਿਆ ਜਾਂ ਕਿਤੇ, ਫੈਮਿਲੀ ਨਾਲ ਹੀ ਹੁੰਦਾ ਜੀ।
ਹੂੰ। ਹੁਣ ਵੀ ਜਿਵੇਂ ਤੁਹਾਡੇ ਬ੍ਰਦਰ ਸਿਸਟਰ ਵੀ ਇੱਥੇ ਹੈ ਨਾ, ਸਾਰਾ ਕੁਝ ਮੈਨੇਜ ਕਰਦੇ ਆ, ਤਾਂ ਉਹਨਾਂ ਦਾ ਰਿਸਪੌਂਸ ਕਿਸ ਤਰ੍ਹਾਂ ਮਿਲਦਾ
ਬਹੁਤ ਵਧੀਆ ਜੀ, ਉਹਨਾਂ ਨੂੰ ਜ਼ਿਆਦਾ ਚਾਅ ਸੀਗਾ ਮੇਰੀ ਫੈਮਿਲੀ ਨੂੰ ਵੀ ਮੈਂ ਇਸ ਲਾਈਨ ਦੇ ਵਿੱਚ ਆ।
ਹੈ? ਹੂੰ।
ਅਤੇ ਹਾਲਾਂਕਿ ਮੈਨੂੰ ਨਹੀਂ ਸੀ ਇੰਨਾ ਵੀ ਮੈਂ ਇਸ ਲਾਈਨ 'ਚ ਆਵਾਂ, ਮੇਰੇ ਘਰਦਿਆਂ ਨੂੰ ਜ਼ਿਆਦਾ ਸੀਗਾ।
ਹੂੰ। ਬਿਲਕੁਲ। ਸੁਪਨਾ ਸੀਗਾ ਸਿਆਸਤ ਚ ਆਉਣ ਦਾ?
ਕਦੇ ਵੀ ਨਹੀਂ ਸੀ। ਮੈਂ ਤਾਂ ਮਾਨ ਸਾਹਿਬ ਨੂੰ ਕਹਿੰਦਾ ਸੀ ਮੈਂ ਲੜਨਾ ਨਹੀਂ।
ਹੂੰ।
ਉਹ ਕਹਿੰਦੇ ਨਹੀਂ, ਤੈਨੂੰ ਤੈਨੂੰ ਲੜਨਾ ਹੀ ਪੈਣਾ। ਮੈਂ ਕਿਹਾ ਵੀ ਮੈਂ ਬਿਜ਼ੀ ਹਾਂ, ਵੀ ਬਹੁਤ ਫਿਲਮਾਂ ਨੇ ਮੇਰੇ ਕੋਲੇ। ਅਤੇ ਉਹ ਕਹਿੰਦੇ ਵੀ ਤੈਨੂੰ ਬਿਜ਼ੀ ਕੀਤਾ ਕਿਹਨੇ? ਲੋਕਾਂ ਨੇ ਕੀਤਾ ਨਾ, ਲੋਕ ਤੈਨੂੰ ਪਿਆਰ ਕਰਦੇ ਨੇ, ਤੂੰ ਹੁਣ ਲੋਕਾਂ ਲਈ ਵੀ ਕੁਛ ਕਰ।
ਜੀ। ਹੂੰ। ਸੁਪਨਾ ਸੀਗਾ ਸਿਆਸਤ ਚ ਆਉਣ ਦਾ?
ਕਦੇ ਵੀ ਨਹੀਂ ਸੀ।
ਫੇਰ ਇਹ ਕਿਵੇਂ ਬਣਿਆ?
ਧੱਕਾ ਹੀ ਹੋਇਆ ਬਸ, ਧੱਕੇ ਨਾਲ ਹੀ ਆਇਆ ਬਸ। ਇਹ ਸਮਝ ਲਓ ਵੀ ਮੈਂ ਤਾਂ ਮਾਨ ਸਾਹਿਬ ਨੂੰ ਕਹਿੰਦਾ ਸੀ ਮੈਂ ਲੜਨਾ ਨਹੀਂ।
ਹੂੰ।
ਉਹ ਕਹਿੰਦੇ ਨਹੀਂ, ਤੈਨੂੰ ਤੈਨੂੰ ਲੜਨਾ ਹੀ ਪੈਣਾ। ਮੈਂ ਕਿਹਾ ਵੀ ਮੈਂ ਬਿਜ਼ੀ ਹਾਂ, ਵੀ ਬਹੁਤ ਫਿਲਮਾਂ ਨੇ ਮੇਰੇ ਕੋਲੇ।
ਹੂੰ।
ਅਤੇ ਉਹ ਕਹਿੰਦੇ ਵੀ ਤੈਨੂੰ ਬਿਜ਼ੀ ਕੀਤਾ ਕਿਹਨੇ? ਲੋਕਾਂ ਨੇ ਕੀਤਾ ਨਾ, ਲੋਕ ਤੈਨੂੰ ਪਿਆਰ ਕਰਦੇ ਨੇ, ਤੂੰ ਹੁਣ ਲੋਕਾਂ ਲਈ ਵੀ ਕੁਛ ਕਰ।
ਜੀ। ਹੂੰ। ਬਿਲਕੁਲ।
ਬਸ ਫਿਰ ਮੈਂ ਕਿਹਾ ਚਲੋ।
ਗਿੱਪੀ ਗਰੇਵਾਲ ਹੋਰੀ, ਗੁਰਪ੍ਰੀਤ ਘੁੱਗੀ ਹੋਰੀ ਤੁਹਾਡੇ ਬਾਰੇ ਹਮੇਸ਼ਾ ਇੱਕ ਗੱਲ ਕਹਿੰਦੇ ਨੇ, ਕਹਿੰਦੇ ਕਲਮ ਕਰ ਕਰਮਜੀਤ ਅਨਮੋਲ ਉਹ ਹੀਰਾ ਹੈ ਜਿਹੜਾ ਕਿ ਫਰੀਦਕੋਟ ਨੂੰ ਜੇਕਰ ਉਹਨਾਂ ਨੇ ਐਮਪੀ, ਉਹਨਾਂ ਨੂੰ ਲੋਕਾਂ ਨੇ ਐਮਪੀ ਬਣਾਤਾ ਨਾ, ਤਾਂ ਫਰੀਦਕੋਟ ਦੀ ਨੁਹਾਰ ਬਦਲ ਦੇਣਗੇ। ਹੀਰੇ ਬੰਦਿਆਂ 'ਚ ਤੁਹਾਡੀ ਗਿਣਤੀ ਕੀਤੀ ਜਾਂਦੀ।
ਬਿਲਕੁਲ ਜੀ, ਮੈਂ ਮਤਲਬ ਵੀ ਹੀਰਾ ਤਾਂ ਮੈਂ ਆਪਣੇ ਆਪ ਨੂੰ ਨਹੀਂ ਕਹਿ ਸਕਦਾ, ਪਰ ਮੈਂ ਮਿਹਨਤ ਜ਼ਰੂਰ ਕਰੂੰਗਾ ਵੀ ਜਿੰਨਾ ਵੀ ਹੋ ਸਕਿਆ ਫਰੀਦਕੋਟ ਦੇ ਲਈ ਵੱਧ ਤੋਂ ਵੱਧ ਕੰਮ ਕਰਾਂਗਾ।
ਹੂੰ। ਹੂੰ। ਬਿਲਕੁਲ। ਤਾਂ ਫਿਰ ਇਹ ਬਿਜ਼ੀ ਸ਼ਡਿਊਲ ਨੂੰ ਮੈਨੇਜ ਕਿਵੇਂ ਕਰਦੇ ਹੋ?
ਹੋ ਜੂਗਾ ਜੀ।
ਕਿਵੇਂ?
ਦੇਖੋ, ਪਹਿਲਾਂ ਮੈਂ ਹਰ ਇੱਕ ਫਿਲਮ ਦੇ ਵਿੱਚ ਸੀਗਾ ਔਰ ਬਾਰਾਂ ਮਹੀਨੇ ਤੀਹ ਦਿਨ ਬਿਜ਼ੀ ਸੀਗਾ।
ਹੂੰ।
ਹੁਣ ਉਹ ਕੰਮ ਉੱਧਰੋਂ ਅੱਧਾ ਕਰ ਲਾਂਗੇ, ਇੱਧਰ ਜ਼ਿਆਦਾ ਕਰਾਂਗੇ।
ਬਿਲਕੁਲ। ਫੈਮਿਲੀ ਨੂੰ ਫਿਰ ਇਸ ਰੁਝੇਵੇਂ ਭਰੀ ਜ਼ਿੰਦਗੀ 'ਚ ਟਾਈਮ ਕਿਵੇਂ ਮਿਲਦਾ?
ਮਿਲ ਜਾਂਦਾ ਜੀ, ਟਾਈਮ ਕੱਢਣ ਵਾਲਾ ਚਾਹੀਦਾ।
ਕਿਵੇਂ?
ਅਤੇ ਜਦੋਂ ਵੀ ਫਰੀ ਟਾਈਮ ਹੁੰਦਾ ਮੈਂ ਫੈਮਿਲੀ ਨਾਲ ਹੀ ਹੁੰਦਾ, ਮੈਂ ਕਿਤੇ ਇੱਧਰ ਉੱਧਰ ਨਹੀਂ ਹੁੰਦਾ ਵੀ ਕੋਈ ਘੁੰਮਣ ਚਲਾ ਗਿਆ ਜਾਂ ਕਿਤੇ, ਫੈਮਿਲੀ ਨਾਲ ਹੀ ਹੁੰਦਾ ਜੀ।
ਹੂੰ। ਹੁਣ ਵੀ ਜਿਵੇਂ ਤੁਹਾਡੇ ਬ੍ਰਦਰ ਸਿਸਟਰ ਵੀ ਇੱਥੇ ਹੈ ਨਾ, ਸਾਰਾ ਕੁਝ ਮੈਨੇਜ ਕਰਦੇ ਆ, ਤਾਂ ਉਹਨਾਂ ਦਾ ਰਿਸਪੌਂਸ ਕਿਸ ਤਰ੍ਹਾਂ ਮਿਲਦਾ
ਬਹੁਤ ਵਧੀਆ ਜੀ, ਉਹਨਾਂ ਨੂੰ ਜ਼ਿਆਦਾ ਚਾਅ ਸੀਗਾ ਮੇਰੀ ਫੈਮਿਲੀ ਨੂੰ ਵੀ ਮੈਂ ਇਸ ਲਾਈਨ ਦੇ ਵਿੱਚ ਆ।
ਹੈ? ਹੂੰ।
ਅਤੇ ਹਾਲਾਂਕਿ ਮੈਨੂੰ ਨਹੀਂ ਸੀ ਇੰਨਾ ਵੀ ਮੈਂ ਇਸ ਲਾਈਨ 'ਚ ਆਵਾਂ, ਮੇਰੇ ਘਰਦਿਆਂ ਨੂੰ ਜ਼ਿਆਦਾ ਸੀਗਾ।
ਹੂੰ। ਬਿਲਕੁਲ।